ਬੁਢਲਾਡਾ ਵਿੱਚ ਸ਼੍ਰੀ ਸ਼ਿਆਮ ਖਾਟੂ ਜੀ ਦੇ ਮੰਦਰ ਦਾ ਨਿਰਮਾਣ ਭਗਤਾਂ ਵੱਲੋਂ ਸਥਾਨਕ ਸ਼ਹਿਰ ਡੀਡੀ ਇਨਕਲੇਵ ਵਿੱਚ ਸ਼ੁਰੂ ਕਰ ਦਿੱਤਾ ਗਿਆ ਹੈ, ਜਿਸ ਤੇ ਅੱਜ ਸ਼ਿਆਮ ਭਗਤਾਂ ਦੀ ਹਾਜ਼ਰੀ ਵਿੱਚ ਸ਼੍ਰੀ ਸ਼ਿਆਮ ਪਰਿਵਾਰ ਟਰਸਟ ਵੱਲੋਂ ਆਲੀਸ਼ਾਨ ਮੰਦਰ ਦਾ ਡਿਜੀਟਲ ਫੋਟੋ ਭਗਤਾਂ ਨਾਲ ਜਾਰੀ ਕਰ ਦਿੱਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਟਰਸਟ ਦੇ ਆਗੂ ਸੋਮਨਾਥ ਸਿੰਗਲਾ, ਸ਼ਾਮ ਲਾਲ, ਰਵੀ ਕੁਮਾਰ ਅਤੇ ਡੀਡੀ ਇਨਕਲੇਵ ਦੇ ਮੈਨੇਜਰ ਵਿਸ਼ਾਲ ਸ਼ਾਲੂ ਨੇ ਦੱਸਿਆ ਕਿ ਹਜ਼ਾਰਾਂ ਸ਼ਿਆਮ ਭਗਤਾਂ ਦੀ ਹਾਜ਼ਰੀ ਵਿੱਚ ਨੀਂਹ ਪੱਥਰ ਵਿਧੀ ਵਿਧਾਨ ਅਨੁਸਾਰ ਰੱਖਿਆ ਗਿਆ ਹੈ। ਇਸ ਆਲੀਸ਼ਾਨ ਮੰਦਰ ਦੇ ਨਿਰਮਾਣ ਸਮਾਰੋਹ ਵਿੱਚ ਵੱਖ-ਵੱਖ ਸ਼ਹਿਰਾਂ ਤੋਂ ਪਹੁੰਚੇ ਸ਼੍ਰੀ ਸ਼ਿਆਮ ਬਾਬਾ ਖਾਟੂ ਵਾਲੇ ਦੇ ਪ੍ਰੇਮੀਆਂ ਵੱਲੋਂ ਵੱਧ ਚੜ੍ਹ ਕੇ ਹਿੱਸਾ ਲਿਆ ਗਿਆ। ਉਹਨਾਂ ਦੱਸਿਆ ਕਿ ਮਾਲਵਾ ਖੇਤਰ ਵਿੱਚ ਇਹ ਪਹਿਲਾ ਆਲੀਸ਼ਾਨ ਮੰਦਰ ਹੋਵੇਗਾ, ਜੋ ਇਤਿਹਾਸ ਦੇ ਪੰਨਿਆਂ ਵਿੱਚ ਸੁਨਹਿਰੀ ਸ਼ਬਦਾਂ ਵਿੱਚ ਲਿਖਿਆ ਜਾਵੇਗਾ। ਰਿਪੋਰਟ Jan Kalyan TV, ਪੱਤਰਕਾਰ ਦਵਿੰਦਰ ਕੋਹਲੀ, ਬੁਢਲਾਡਾ।
ਬੋਲ ਹਾਰੇ ਕੇ ਸਹਾਰੇ ਕੀ ਜੈ!
ਉਹ ਸ਼ਾਮ
ਪਿਆਰੇ ਕੀ ਜੈ! ਬੋਲ ਦਾਤਾਰ ਕੀ ਜੈ!
ਅੱਜ ਇਸ ਬੁਢਲਾਡੇ ਦੀ ਪਾਵਨ ਧਰਤੀ ਉੱਤੇ ਬਾਬਾ ਸ਼੍ਰੀ ਖਾਟੂ ਸ਼ਾਮ ਜੀ ਨੇ ਆਪਣੇ ਚਰਨ ਪਾਏ ਨੇ ਅਤੇ ਉਹਨਾਂ ਦੇ ਮੰਦਿਰ ਦਾ ਭੂਮੀ ਪੂਜਨ ਅਤੇ ਉਦਘਾਟਨ ਕੀਤਾ ਗਿਆ ਹੈ। ਇਸ ਸੰਬੰਧ ਵਿੱਚ ਸਮੂਹ ਸ਼ਾਮ ਪ੍ਰੇਮੀਆਂ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਸਾਰੇ ਪ੍ਰੇਮੀਆਂ ਨੂੰ ਬਹੁਤ-ਬਹੁਤ ਵਧਾਈਆਂ। ਬੋਲ ਖਾਟੂ ਨਰੇਸ਼ ਕੀ ਜੈ!
ਜੈ ਸ਼੍ਰੀ ਸ਼ਾਮ। ਆਏ ਹੋਏ ਸ਼ਾਮ ਪ੍ਰੇਮੀਆਂ ਦਾ ਬਹੁਤ ਬਹੁਤ ਨਿੱਘਾ ਸਵਾਗਤ ਹੈ ਜੀ। ਖਾਟੂ ਸ਼ਾਮ ਦਾ ਇਹ ਉਤਸਵ ਬੜੇ ਹੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਤਰ੍ਹਾਂ ਦੀ ਵਿਵਸਥਾ ਦੇਖ ਕੇ ਫਾਲਗੁਨ ਮਹੀਨੇ ਦੀ ਹੈ ਜਿਹੜੀ ਯਾਦ ਤਾਜ਼ਾ ਹੋ ਗਈ, ਚਾਹੇ ਮਾਘ ਦਾ ਮਹੀਨਾ ਹੈ, ਫਿਰ ਵੀ ਉਰੇ ਕਿਸੇ ਪ੍ਰਕਾਰ ਦੀ ਕਮੀ ਨਹੀਂ ਦਿਖ ਰਹੀ। ਐ ਮਹਿਸੂਸ ਹੋ ਰਿਹਾ ਹੈ ਵੀ ਜਿਵੇਂ ਖਾਟੂ ਸ਼ਾਮ ਰਿੰਗਰ ਰਿੰਗਸ ਰੋਡ ਤੇ ਖੜੇ ਆ। ਇਹ ਖਾਟੂ ਸ਼ਾਮ ਦਾ ਮੇਲਾ ਇਸੇ ਪ੍ਰਕਾਰ ਭਰਦਾ ਰਹੇ ਤੇ ਆਈ ਹੋਈ ਸੰਗਤ ਇਸੇ ਪ੍ਰਕਾਰ ਝੂਮਦੀਆਂ ਰਹਿਣ। ਜੈ ਸ਼੍ਰੀ ਸ਼ਾਮ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.